ਪਰ ਧੂੰਦਾ ਸਾਹਿਬ, ਇਹ ਵੀ ਨਹੀਂ ਗਾ ਗੱਲ ਕਈ ਵਾਰੀ ਜਿਵੇਂ ਇਹ ਵੀ ਗੱਲ ਕਹੀ ਜਾਂਦੀ ਵੀ ਤੁਸੀਂ ਗੱਲਾਂ ਤੋਂ ਲੱਗਦਾ ਵੀ ਹਿੰਦੂ ਧਰਮ ਦੇ ਵਿਰੋਧੀ ਜੇ ਤੁਸੀਂ ਹੋ ਜੇ।
ਹਾਂਜੀ, ਤੁਸੀਂ ਮੈਨੂੰ ਇਹ ਇੱਕ ਗੱਲ ਵੇਖੋ, ਸਾਡੇ ਨਾਲ ਉੱਥੇ ਗੋਂਦਾ ਸਾਹਿਬ ਇੱਕ ਦੋ ਤਿੰਨ ਹਿੰਦੂ ਪਰਿਵਾਰ ਸੀ, ਉਹਨਾਂ ਸਾਡੇ ਅਕਸਰ ਸਮਾਗਮਾਂ 'ਚ ਆਉਣਾ ਤੇ ਉਹਨਾਂ ਨੇ ਗੱਲਾਂ ਸੁਣਨੀਆਂ ਆਣ ਕੇ, ਉਹਨਾਂ ਨੂੰ ਚੰਗਾ ਲੱਗਣਾ।
ਹੂੰ। ਹੂੰ।
ਅਸੀਂ ਲਖਨਊ ਗਏ, ਉੱਥੇ ਵੀ ਸਾਨੂੰ ਹਿੰਦੂ ਦੋ ਤਿੰਨ ਪਰਿਵਾਰ ਮਿਲੇ। ਇੱਕ ਅਕਸਰ ਨੂੰ ਫੋਨ ਆਉਂਦਾ ਇੱਕ ਵੀਰ ਦਾ, ਉਹ ਕਹਿੰਦਾ ਵੀ ਮੇਰੇ ਸਾਰਾ ਪਰਿਵਾਰ ਮੂਰਤੀ ਪੂਜਦਾ, ਪਰ ਮੈਂ ਕਿਤੇ ਦੁੱਧ ਲੈ ਕੇ ਨਹੀਂ ਜਾਂਦਾ ਕਿਉਂਕਿ ਮੈਨੂੰ ਬਾਣੀ ਦੀ ਵਿਚਾਰਧਾਰਾ ਸਮਝ ਆ ਗਈ ਹੈ।
ਹੂੰ।
ਅੱਜ ਵੀ ਆਪਾਂ ਕਥਾ 'ਚ ਗੱਲ ਕਹਿ ਕੇ ਆ ਵੀ ਨਾ ਹਿੰਦੂ ਨਾ ਮੁਸਲਮਾਨ ਦਾ ਮਤਲਬ ਇਹ ਨਹੀਂ ਆ ਵੀ ਗੁਰੂ ਸਾਹਿਬ ਨੇ ਆਖਿਆ ਵੀ ਨਾ ਮੇਰਾ ਮੁਸਲਮਾਨ ਨਾਲ ਵਾਹ ਵਾਸਤਾ, ਨਾ ਮੇਰਾ ਹਿੰਦੂ ਨਾਲ ਵਾਹ ਵਾਸਤਾ।
ਹੂੰ।
ਸਮਾਜ 'ਚ ਰਹਿਣਾ ਆਪਾਂ, ਆਪਣੇ ਭੈਣ ਭਰਾ ਭਾਈ ਮਿਲਣਾ ਵਰਤਣਾ।
ਹੂੰ। ਹੂੰ, ਬਿਲਕੁਲ।
ਜਿਵੇਂ ਆਪਾਂ ਹੁਣੇ ਗੱਲ ਕਹਿ ਕੇ ਵੀ ਦੁਬਈ 'ਚ ਸਾਡੇ ਬੰਦੇ ਸ਼ੇਖਾਂ ਦੇ ਕੋਲ ਉੱਥੇ ਕਾਰੋਬਾਰ ਬੜੇ ਬੜੇ, ਕੋਈ ਦੁਸ਼ਮਣ ਥੋੜ੍ਹਾ ਸਾਡੇ ਹੈਗੇ ਆ।
ਹੂੰ।
ਪਰ ਗੱਲ ਵਿਚਾਰਧਾਰਾ ਦੀ ਵੀ ਅਸੀਂ ਨਾ ਉਹਨਾਂ ਦੀ ਸ਼ਰ੍ਹਾ ਧਾਰਮਿਕ ਤੌਰ ਤੇ ਨਾ ਉਹਦੀ ਸ਼ਰ੍ਹਾ ਦੇ ਪਾਬੰਦ ਹਾਂ ਤੇ ਨਾ ਅਸੀਂ ਧਾਰਮਿਕ ਤੌਰ ਤੇ ਹਿੰਦੂਆਂ ਦੇ ਉਹਨਾਂ ਰੀਤੀ ਰਿਵਾਜਾਂ ਦੇ ਪਾਬੰਦ ਹਾਂ।
ਹੂੰ।
ਅਸੀਂ ਤੇ ਉਸ ਵਾਹਿਗੁਰੂ ਨੂੰ ਮੰਨਦੇ ਹਾਂ ਜਿਹੜਾ ਕੁਦਰਤ ਪੂਰੀ ਕਾਇਨਾਤ ਨੂੰ ਜਿਹੜਾ ਵਾ ਉਹ ਪਾਲ ਰਿਹਾ ਵਾ। ਜੇ ਤੁਹਾਨੂੰ ਅੱਗ, ਹਵਾ, ਪਾਣੀ ਹਰ ਇੱਕ ਚੀਜ਼ ਮਿਲ ਰਹੀ, ਜਿਵੇਂ ਆਪਾਂ ਏਕ ਗੁਸਾਈ ਅੱਲਾ ਮੇਰਾ, ਸਾਡਾ ਗੁਸਾਈ ਤੇ ਅੱਲਾ ਉਹ ਆ, ਹਿੰਦੂ ਤੁਰਕ ਦੋਹਾਂ ਨਿਬੇੜਾ। ਉਹ ਨਿਬੇੜਾ ਦਾ ਅਰਥ ਪਤਾ ਕੀ ਸੀ?
ਹੂੰ ਹੂੰ।
ਵੀ ਅਸੀਂ ਤੁਹਾਡੇ ਇਹਨਾਂ ਰੋਹ ਰੀਤਾਂ ਦੇ ਮੁਹਤਾਜ। ਗੱਲ ਆਹ ਸੀ, ਦੁਸ਼ਮਣ ਨਹੀਂ ਹੈਗੇ। ਜੇ ਦੁਸ਼- ਜੇ ਦੁਸ਼ਮਣ ਹੁੰਦੇ ਤੇ ਫਿਰ ਭਾਈ ਪ੍ਰੋਫੈਸਰ ਸਾਹਿਬ ਸਿੰਘ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਤੇ ਉਹ ਸਿੱਖ ਕਿਉਂ ਬਣਦੇ? ਉਹ ਕਹਿੰਦੇ ਉਹ ਕਹਿੰਦੇ ਤੇ ਸਾਡੇ ਉਲਟ ਬੋਲਦੇ ਆ। ਉਹਨਾਂ ਆਖਿਆ ਨਾ ਨਾ ਜੀ, ਇਹ ਗੱਲ ਬੜੀ ਵਧੀਆ ਵਾ, ਇਹ ਤੇ ਗੁਰਮਤਿ ਦੀ ਵਿਚਾਰ।
ਹੂੰ ਹੂੰ।
ਹੁਣ ਤੁਸੀਂ ਭ- ਭਗਤ ਰਾਮਾਨੰਦ ਦਾ, ਭਗਤ ਪਰਮਾਨੰਦ ਦਾ ਕਦੀ ਸ਼ਬਦ ਪੜ੍ਹ ਕੇ ਵੇਖੋ, ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿੱਤ ਨ ਚੱਲੇ ਮਨ ਭਇਓ ਭੰਗ।
ਹੂੰ।
ਤੋ ਇਹ ਇਹ ਤਾਂ ਗੱਲ ਆਪਣੇ ਦਿਲ ਦੀ ਸੀ ਤੇ ਉਹਨਾਂ ਤੋਂ ਕਹਿੰਦੇ ਨਹੀਂ। ਅਸੀਂ ਜਿਹੜਾ ਆਪਣੇ sikhi ਦੇ ਵਿਹੜੇ 'ਚ ਪਖੰਡਵਾਦ ਬਿਪਰਵਾਦ ਆਇਆ ਨਾ, ਮੈਂ ਅਕ- ਅਕਸਰ ਜਦੋਂ ਅਸੀਂ ਕਹਿੰਦੇ ਹਾਂ ਵੀ ਬਿਪਰਵਾਦ, ਉਹਦਾ ਮਤਲਬ ਬੋਦੀ ਧੋਤੀ ਥੋੜ੍ਹਾ ਵਾ, ਗੱਲ ਤੇ ਉਹ ਕੰਮਾਂ ਦੀ ਸੀ।
ਹੂੰ।
ਜੇ ਕੰਮ ਸਾਡੇ ਪੱਗਾਂ ਵਾਲੇ ਹੁਣ ਤੇ ਮੇਰੇ ਖਿਆਲ 'ਚ ਆਪਣੇ ਪੱਗਾਂ ਵਾਲੇ ਜ਼ਿਆਦਾ ਪਾ ਰਹੇ, ਤੁਸੀਂ ਵੇਖੇ ਆ ਹਵਨ ਦੀਆਂ ਖੌਣ ਕਰਦੀਆਂ ਫੋਟੋਆਂ ਆ ਗਈਆਂ ਉਹਨਾਂ ਦੀਆਂ ਸਾਰੀਆਂ ਹਨਾ।
ਹਾਂਜੀ। ਹੂੰ, ਬਿਲਕੁਲ ਆਈ ਹੈ, ਹਾਂਜੀ ਹਾਂਜੀ।
ਤੇ ਭੇਜ ਵੀ ਮੈਨੂੰ ਨਿਹੰਗ ਰਹੇ ਆ, ਮੇਰੇ ਨਾਲ ਦੋ ਤਿੰਨ ਨਿਹੰਗ ਵੀ ਮੇਰੇ ਫੇਸਬੁੱਕ ਤੇ WhatsApp ਤੇ ਐਡ ਵਾ, ਤੇ ਉਹ ਮੈਨੂੰ ਉਹਨਾਂ ਦੀਆਂ ਭੇਜ ਰਹੇ ਆ।
ਹੂੰ।
ਉਹ ਆਂਦੇ ਅਸੀਂ ਨਹੀਂ ਇਹਨਾਂ ਵਰਗੇ ਹੈਗੇ। ਉਹ ਕਹਿੰਦੇ ਅਸੀਂ ਜਿੱਦਾਂ ਇਹਦੇ ਇਹ ਕਮਲੇ, ਅਸੀਂ ਇੱਦਾਂ ਦਾ ਕਮਲ ਨਹੀਂ ਕਿਤੋਂ, ਅਸੀਂ ਚੰਗ- ਅੱਛਾ ਚੰਗੇ ਸਾਫ਼ ਸੁਥਰੇ ਨਿਹੰਗ ਵੀ ਹੈਗੇ।
ਹੂੰ।
ਇਹੋ ਜਿਹੀ ਗੱਲ ਸਾਰੇ ਇੱਕੋ ਜਿਹੇ ਨਹੀਂ ਹੈਗੇ। ਸਾਡੇ ਉੱਥੇ ਨਾ ਭਰੋਵਾਲ ਦਾ ਇੱਕ ਹੁੰਦਾ ਸੀ ਨਿਹੰਗ ਸਿੰਘ, ਉਹ- ਉਹਦੀ ਡੈਥ ਹੋ ਗਈ, ਉਹਦਾ ਕਾਲਜ ਹੁੰਦਾ ਸੀ।
ਅੱਛਾ।
ਤੁਸੀਂ ਮੰਨਣਾ ਨਹੀਂ ਭਾਜੀ, ਉਹ ਬੱਸ 'ਚ ਚੜ੍ਹਦਾ ਸੀ, ਟਿਕਟ ਪਹਿਲਾਂ ਲੈਂਦਾ ਸੀ। ਨਹੀਂ ਤੇ ਆਮ ਤੁਹਾਨੂੰ ਪਤਾ ਨਾ ਵੀ ਬਰਸ਼ੇ ਦੀ ਜ਼ੋਰ ਤੇ ਕਹਿੰਦਾ ਟਿਕਟ ਨਹੀਂ ਦੇਣੀ ਆਪਾਂ ਤੇ ਫੌਜਾਂ ਕਾ ਹੁੰਦਾ।
ਹੂੰ, ਹਾਂਜੀ ਹਾਂਜੀ ਹਾਂਜੀ, ਨਿਹੰਗ ਸਿੰਘ, ਹਾਂਜੀ। ਹੂੰ।
ਵੇਖੋ ਜੀ, ਮੈਂ ਬਾਣਾ ਪਾਇਆ ਵਾ, ਪਰ ਇਹਦਾ ਮਤਲਬ ਨਹੀਂ ਮੈਂ ਫ੍ਰੀ ਤੁਹਾਡੀ ਬੱਸ 'ਤੇ ਸਫ਼ਰ ਕਰਨਾ। ਇਹ ਐਡਾ ਇੰਟੈਲੀਜੈਂਟ ਬੰਦਾ ਸੀ ਨਾ ਉਹ। ਅਸੀਂ ਉਹਦੇ ਕਾਲਜ ਵਿੱਚ ਕਲਾਸਾਂ ਲਾਉਣ ਜਾਂਦੇ ਹੁੰਦੇ ਸੀ ਗੁਰਮਤਿ ਦੀਆਂ।
ਅੱਛਾ।
ਭਰੋਵਾਲ ਦੇ ਬਾਹਰ ਵਾਰ ਆ ਮਾਤਾ ਸਾਹਿਬ ਕੌਰ ਕਾਲਜ ਖੋਲ੍ਹਿਆ ਨਿਹੰਗ ਸਿੰਘ ਨੇ, ਉਹਦੀ ਡੈਥ ਹੋ ਗਈ, ਉਹਦਾ ਪਰਿਵਾਰ ਅਜੇ ਵੀ ਚਲਾਉਂਦਾ ਨਾ।
ਅੱਛਾ।
ਬਹੁਤ ਚੰਗੇ ਸ- ਸੋਚ ਵਾਲੇ ਬੰਦੇ ਵੀ ਹੈਗੇ ਆ। ਵੇਖੋ ਕਿੰਨੇ ਨਿਹੰਗ ਸਿੰਘ ਆ ਜਿਹੜੇ ਚੰਗ- ਬਾਣਾ ਪਾ ਕੇ ਚੰਗੇ ਕੰਮ ਵੀ ਕਰਦੇ ਆ।
ਬਿਲਕੁਲ।
ਤੋ ਪਰ ਉਹ ਗੱਲ ਹੈ ਵੀ ਇਹੋ ਜਿਹੇ ਲੋਕ ਉਹਨਾਂ ਨੂੰ ਮੁੜ ਕੇ ਬਦਨਾਮ ਕਰਦੇ ਆ। ਹੁਣ ਕਿੱਦਾਂ ਜਾ ਕੇ ਇੱਦਾਂ ਬ- ਕਿਸੇ ਬਾਬੇ ਕੋਲ ਜਾ ਕੇ ਬੈਠੇ ਆ, ਕਦੀ ਕੋਈ ਬਾਬੇ ਕੋਲ ਬੈਠੇ ਆ, ਇਹ ਤਾਂ ਪਛਾਣਨੇ ਪੈਣੇ ਜੀ ਹੁਣ ਆਪਾਂ ਨੂੰ।
ਸਰ, ਸਮਾਜਿਕ ਤੌਰ ਤੇ ਤੁਹਾਡਾ ਕਹਿਣ ਦਾ ਮਤਲਬ ਕਿ ਕੋਈ ਵੀ ਚਾਹੇ ਕੋਈ ਹਿੰਦੂ ਵੀਰ ਆ, ਮੁਸਲਮਾਨ ਵੀਰ ਆ, ਈਸਾਈ ਆ, ਬੋਧੀ ਆ, ਵੀ ਸਮਾਜਿਕ ਤੌਰ ਤੇ ਅਸੀਂ ਵਿਚਰਨਾ ਵਾ ਵੀ ਜਿੱਦਾਂ।
ਹਾਂਜੀ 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 ਵਿਚਰਨਾ ਜੀ ਵੇਖੋ। ਹਾਂਜੀ ਹਾਂਜੀ।
ਹਾਂਜੀ, ਸਮਾਜ 'ਚ ਰਹਿਣਾ ਖਲੋਣਾ।
ਆਪਣਾ ਆਪਾਂ ਹਿੰਦੂ ਵੀਰ ਆ, ਉਹ ਮੁਸਲਮਾਨਾਂ ਨਾਲ ਵਰਤਦੇ ਆ, ਪਰ ਉਹ ਮੰਦਿਰ 'ਚ ਨਮਾਜ਼ ਨਹੀਂ ਪੜ੍ਹਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਉਹਦਾ ਆਪਣਾ ਧਰਮ, ਬਿਲਕੁਲ, ਹਾਂਜੀ।
ਤੇ ਜਿੱਦਾਂ ਮੁਸਲਮਾਨ ਵੀਰ ਆ, ਉਹ ਹਿੰਦੂ ਵੀਰਾਂ ਨਾਲ ਵਰਤਦੇ ਆ ਤੇ ਮਸਜਿਦ 'ਚ ਉਹ ਆਰਤੀ ਨਹੀਂ ਕਰਦੇ। ਵੀ ਇਹ ਅਕੀਦੇ ਸਾਰਿਆਂ ਦੇ ਵੱਖਰੇ ਆ।
ਇਹ ਇਹ ਵਾਦੇ ਵਖਿਆ ਕੱਲ੍ਹ ਨੂੰ ਵੀਰ ਜੀ, ਕੱਲ੍ਹ ਨੂੰ ਤੁਸੀਂ ਇੱਥੇ ਅਮਰੀਕਾ ਜਾਂ ਤੁਹਾਡਾ ਕੋਈ ਦੋਸਤ ਹਿੰਦੂ ਕਹਿੰਦਾ ਜੀ ਆਪਾਂ ਨਾ ਆਪਣਾ ਭਾਈ ਇੰਦਰਜੀਤ ਸਿੰਘ ਆਪਣਾ ਬਿਜ਼ਨਸ ਸਾਂਝਾ ਕਰੀਏ, ਪਰ ਹਾਂਜੀ ਕਰਦੇ ਹਾਂ, ਅੱਛਾ ਹਾਂ ਬਿਲਕੁਲ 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 ਜੀ।
ਤੇ ਤੁਹਾਡਾ ਆ ਵੀ ਅਕੀਦੇ ਸਾਡੇ ਸਿੱਖਾਂ ਦੇ ਵੱਖਰੇ ਆ, ਸਮਾਜਿਕ ਤੌਰ ਤੇ ਅਸੀਂ ਇੱਕ ਆ। ਤੇ ਕਰੀਦਾ ਵਾ। ਮੈਂ ਦੱਸਾਂ, ਅੱਜ ਮੇਰਾ ਦੋਸਤ ਪਾਕਿਸਤਾਨੀ ਮਨ ਆਇਆ ਤਾਂ ਉਹਨੂੰ ਮੈਂ ਆਇਆ। ਹੂੰ
ਅਸੀਂ ਹੁਣ ਪਾਕਿਸਤਾਨ ਗਿਆ ਸੀ, ਅਸੀਂ ਸਾਰੇ ਜਾਣੇ ਤੇ ਉੱਥੇ ਸਾਨੂੰ ਘੁਮਾਏ ਸਾਡੇ ਪਾਕਿਸਤਾਨ ਵੀਰਾਂ ਨੇ, ਤੇ ਮੁਸਲਮਾਨ ਸਾਰੇ ਆਪਣੇ ਭਰਾ ਹੀ ਹਨਾ।
ਹੂੰ ਹੂੰ
ਇਸ ਕਰਕੇ ਇਹ ਕੋਈ ਗੱਲ ਨਹੀਂ ਹੈਗੀ ਮੈਨੂੰ ਲੱਗਦਾ। ਅਸੀਂ ਸ੍ਰੀਨਗਰ ਜਾਈਦਾ ਕਈ ਵਾਰੀ, ਜਦੋਂ ਅਸੀਂ sikhi ਲਹਿਰ ਦੇ ਸਮਾਗਮ ਜਾਂਦੇ ਨਹੀਂ, ਸਾਡੇ ਉੱਥੇ ਜਿੰਨੇ ਹੀ ਮੁਸਲਮਾਨ ਢਾਬਿਆਂ ਤੋਂ ਰੋਟੀ ਖਾਣੀ, ਸਭ ਚਾਹ ਪਾਣੀ ਪੀਣਾ। ਉੱਥੇ ਇੱਕ ਡਾਕਟਰ ਸੀ ਉੱਥੇ ਸ੍ਰੀਨਗਰ ਦੀ ਗੱਲ ਆ, ਤੇ ਜਿੰਨੇ ਦਿਨ ਅਸੀਂ ਰਹੇ ਉਹਨੇ ਕੋਈ ਸਾਡੇ ਕਿਸੇ ਸਿੰਘ ਨੇ ਕੋਈ ਬਿਮਾਰ ਹੋਣਾ, ਕੋਈ ਮੈਡੀਸਨ ਦੇ ਪੈਸੇ ਨਹੀਂ ਲੈਂਦਾ। ਕਹਿੰਦਾ ਯਾਰ ਸਾਡੇ ਜਦੋਂ ਧੀਆਂ ਉੱਥੇ ਪੰਜਾਬ ਜਾਂਦੀਆਂ ਤੁਸੀਂ ਕਿੰਨੀ ਰਿਸਪੈਕਟ ਦਿੰਦੇ ਆ, ਮਤਲਬ ਕੋਈ ਇੱਜ਼ਤ ਦੀ ਨਜ਼ਰ ਨਾਲ ਵੇਖਦੇ ਆ।
ਬਿਲਕੁਲ।
ਤੇ ਇਹ ਤੇ ਇੱਕ ਇੱਕ ਉਹਨਾਂ ਨੂੰ ਪਤਾ ਵੀ ਇਹ ਇਹਨਾਂ ਦਾ ਆਪਣਾ ਅਕੀਦਾ, ਸਾਡਾ ਆਪਣਾ ਅਕੀਦਾ ਹਨਾ।
ਹੂੰ
ਪਰ ਇਹ
ਪਰ ਤੁਸੀਂ ਇੱਕ ਗੱਲ ਨੋਟ ਕੀਤੀ, ਤੁਸੀਂ ਇੱਕ ਫਿਲਮ ਵੇਖੀ Netflix ਤੇ ਆਈ ਮਹਾਰਾਜ, ਪਰ ਤੁਸੀਂ ਗੱਲ ਵੇਖੋ ਵੀ ਜਿੱਦਾਂ ਸਮਾਜ ਸੁਧਾਰ ਦੀ ਗੱਲ ਕਰਦੀ ਆ ਧਾਰਮਿਕ ਰੀਤੀਆਂ ਦੇ ਵਿਰੁੱਧ, ਜਿੱਦਾਂ ਤੁਸੀਂ ਬੋਲਦੇ ਜੇ ਜਾਂ ਹੋਰ ਵੀ ਬੜੇ ਪ੍ਰਚਾਰਕ ਬੋਲਦੇ ਆ ਵੱਖ-ਵੱਖ ਸੰਪਰਦਾਵਾਂ ਦੇ ਵੀ, ਜਿੱਦਾਂ ਤੁਸੀਂ ਕਿਹਾ ਵੀ ਨਿਹੰਗ ਸਿੰਘ ਵੀ ਹੁੰਦੇ ਆ।
ਹਾਂਜੀ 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 ਹਾਂਜੀ
ਇਹ ਮੈਂ ਕਿਹਾ ਵੇਖੋ ਕੋਈ ਵੀ ਸਮਾਜ ਹੋਵੇ, ਚਾਹੇ ਮੁਸਲਮਾਨ ਚਾਹੇ ਹਿੰਦੂ, ਉਹ ਜਿਹੜਾ ਕਰਸਨ ਦਾਸ ਉਹ 'ਚ ਕਰੈਕਟਰ ਅਸਲੀ ਆ, ਉਹ ਹਿੰਦੂ ਕਰੈਕਟਰ ਆ ਨਾ।
ਹਾਂਜੀ ਮੈਂ ਹਾਂਜੀ ਬੜੀ ਕਮਾਲ ਦੀ ਗੱਲ ਹੈ ਜੀ।
ਤਾਂ ਵੇਖੋ ਕਿੰਨੀ ਉਹਨੇ ਕਿੱਡਾ ਮਤਲਬ ਕਿ ਉਹ ਰੈਵੋਲੂਸ਼ਨਰੀ ਬੰਦਾ ਸੀ।
ਮੈਂ ਨਾ ਕਿੱਡੀ ਵੇਖੋ ਜੀ ਉੱਥੇ ਉਹਨੇ ਗੱਲ ਜਿਹੜੀ ਗੱਲ ਕੀਤੀ ਉਹ ਜਿਹੜੀ ਮੂਵੀ ਦੇ ਵਿੱਚ, ਕਹਿੰਦਾ ਜੋ ਭਗਤ ਜਿਹੜਾ ਭਗਤ ਕੁਐਸਚਨ ਨਾ ਕਰ ਸਕੇ ਉਹ ਭਗਤ ਅਧੂਰਾ, ਜਿਹੜਾ ਧਰਮ ਜਵਾਬ ਨਾ ਦੇ ਸਕੇ ਉਹ ਧਰਮ ਅਧੂਰਾ।
ਹੂੰ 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 ਉਹ ਧਰਮ ਅਧੂਰਾ, ਹੂੰ
ਕਿੱਡੀ ਵੱਡੀ ਗੱਲ ਆ ਵੀ ਜਿਹੜਾ ਸਵਾਲ ਨਹੀਂ ਕਰਦਾ ਉਹ ਭਗਤ ਵੀ ਅਧੂਰਾ ਵਾ।
ਉਹਨੂੰ ਅੰਧ ਭਗਤ ਕਹਿ ਦਿੰਦੇ।
ਅੰਧ ਭਗਤ ਵੀ ਅੱਖਾਂ ਮੀਟ ਕੇ ਤੁਰਿਆ। ਇੱਥੇ ਹੁਣ ਅੰਧ ਭਗਤੀ ਪੈਦਾ ਕੀਤੀ ਜਾ ਰਹੀ ਹੈ। ਇੱਥੇ ਤੇ ਸਟੇਜਾਂ ਤੇ ਇਹ ਬੋਲਿਆ ਜਾ ਰਿਹਾ ਜਿਹੜੇ ਤਰਕ ਕਰਦੇ ਆ ਇਹ ਇਹ ਸਿੱਖ ਨਹੀਂ ਹੈਗੇ। ਕਿਉਂ ਨਹੀਂ ਬਈ?
ਉਹ ਬੰਦਾ ਅਠਾਰਾਂ ਸੌ ਸੱਠ ਚ ਕਹਿ ਰਿਹਾ, ਗੁਰੂ ਨਾਨਕ ਸਾਹਿਬ ਚੌਦਾਂ ਸੌ ਕੁਛ ਕਹਿ ਰਿਹਾ।
ਉਹ ਬੰਦਾ ਗੁਰੂ ਸਾਹਿਬ ਪਹਿਲੇ ਕਹਿ ਗਏ ਆ, ਗੁਰੂ ਸਾਹਿਬ ਦੇ ਕਹਿੰਦੇ ਵੀ ਗੁਰੂ ਸਾਹਿਬ ਤਾਂ ਆਰਤੀਆਂ ਦੀ ਹਰ ਇੱਕ ਚੀਜ਼ ਆ, ਉਹ ਤਰਕ ਸੀ ਨਾ ਅਸਲ ਦੇ ਵਿੱਚ ਸਿੱਧਾ ਸੀ ਵੀ ਵੀ ਕਿੱਡੀ ਵੱਡੀ ਗੱਲ, ਅੱਲਾ ਇੱਕ ਮਸੀਤ ਬਸਤ ਹੈ ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ, ਅਗਲੀ ਗੱਲ ਦੋਵੇਂ ਤਤ ਨਾ ਰਾ, ਤੁਹਾਨੂੰ ਦੋਵਾਂ ਨੂੰ ਅਸਲੀ।
ਹਾਂ ਹੂੰ ਪਾਣੀ ਦਾ। ਹੂੰ ਹੂੰ ਭਗਤ ਕਬੀਰ ਜੀ।
ਹਾਂਜੀ ਭਗਤ ਕਬੀਰ ਜੀ, ਹੁਣ ਇਹ ਤਰਕ ਨਹੀਂ ਸੀ, ਇਹ ਤਰਕ ਸੀ।
ਹੂੰ
ਗੁਰੂ ਸਾਹਿਬ ਜੀ ਦਾ ਇੱਕ ਤਰੀਕਾ ਸੀ ਸਮਝਾਉਣ ਦਾ, ਗੱਲ ਕਰਨ ਦਾ, ਵੀ ਗੁਰੂ ਸਾਹਿਬ ਨੇ ਲੌਜਿਕ ਨਾਲ ਗੱਲ ਕੀਤੀ ਆ, ਦਲੀਲ ਨਾਲ ਗੱਲ ਕੀਤੀ ਆ। ਇਹ ਤਾਂ ਸਾਨੂੰ ਪਤਾ ਕੀ ਬਣਾ ਰਿਹਾ, ਇਹਦੇ ਅੱਖਾਂ ਮੀਟ ਕੇ ਅਸੀਂ ਕਹੀਏ ਦਿਨ ਵਾ, ਇਹ ਕਹਿਣ ਦਿਨ, ਅਸੀਂ ਕਹੀਏ ਰਾਤ ਆ, ਇਹ ਕਹਿਣ ਰਾਤ। ਅੱਛਾ ਇਹ ਇਦਾਂ ਇਹ ਇਦਾਂ ਬਣਾਉਂਦੇ ਆ, ਮਤਲਬ ਬਾਬਾ ਕਹਿ ਰਿਹਾ ਵੀ ਹੁਣ ਬਾਹਰ ਰਾਤ ਵਾ, ਬਾਹਰ ਹੁਣ ਦਿਨ ਆ, ਉਹ ਬਾਬਾ ਕਹਿੰਦਾ ਰਾਤ ਆ, ਤੇ ਭਗਤਾਂ ਨੇ ਕਹਿਣਾ ਹਾਂਜੀ ਬਾਬਾ ਜੀ ਕਹਿ ਰਹੇ ਰਾਤ ਹੀ ਆ। ਇੱਕ ਵਿੱਚ ਬੈਠਾ ਹੁੰਦਾ ਨਹੀਂ ਬਾਹਰ ਤਾਂ ਸੂਰਜ ਚੜਿਆ ਪਿਆ, ਤੂੰ ਤਰਕ ਕਰਦਾ ਬਾਬੇ ਤੇ।
ਹੂੰ ਹੂੰ
ਅੱਛਾ ਪਤਾ ਅੰਨਿਆਂ ਦੂਜਿਆਂ ਨੂੰ ਵੀ ਹੈਗਾ ਵਾ ਕਿ ਬਾਹਰ ਦਿਨ ਵਾ, ਉਹ ਕਹਿੰਦਾ ਨਹੀਂ ਬਾਬੇ ਦੀ ਹਾਂ ਜਾਂ ਬਣਾਉਣੀ ਆ।
ਹੂੰ
ਤੇ ਉਹ ਤੇ ਕਰਸਨ ਦਾਸ ਸੀ ਜਿਹਨੇ ਆਖਿਆ ਵੀ ਨਾ ਇਦਾਂ ਕਿੱਦਾਂ ਹੋ ਜਾਊ।
ਹੂੰ
ਉਹ ਮਤਲਬ ਵੇਖੋ ਕਿੱਦਾਂ ਉਹਨੇ ਉਹ ਜਿਹੜੀ ਮੂਵੀ ਮੈਂ ਕਿਹਾ ਸਾਰਿਆਂ ਨੂੰ ਵੇਖਣੀ ਚਾਹੀਦੀ, ਉਹ ਤੇ ਦੱਸ ਰਹੇ ਵੀ ਉਹ ਵੇਖ ਕੇ ਇੱਕ ਹੋਰ ਚੀਜ਼ ਸਮਝ ਆਉਂਦੀ ਆ ਵੀ ਸਾਡੇ ਅਸੀਂ ਕਿੰਨੇ ਭਾਗਾਂ ਵਾਲੇ ਵੀ ਕਿਸ ਦਲਦਲ ਚੋਂ ਗੁਰੂ ਸਾਹਿਬ ਨੇ ਸਾਨੂੰ ਕਿੰਨੇ ਸੌ ਸਾਲ ਪਹਿਲਾਂ ਹੀ ਕੱਢਿਆ।
ਇੱਕ ਗੱਲ ਮੈਂ ਹੋਰ ਆਪਣੇ ਹਿੰਦੂ ਸਮਾਜ ਤੇ ਮੁਸਲਮਾਨ ਖਾਸ ਕਰਕੇ ਉਹਨਾਂ ਦੇ ਹੱਕ 'ਚ ਮੈਂ ਵਧੀਆ ਗੱਲ ਕਰਨਾ ਚਾਹੁੰਦਾ ਕਿ ਗੁਰੂ ਨਾਨਕ ਸਾਹਿਬ ਤਰਕ ਕਰਨ ਗਏ, ਉਹਨਾਂ ਦੇ ਸਥਾਨਾਂ ਤੇ ਗਏ ਨਾ, ਚਾਹੇ ਹਰਿਦੁਆਰ ਗਏ ਚਾਹੇ ਸਿੱਧਾਂ ਕੋ ਗਏ, ਤੇ ਕਰਸਨ ਦਾਸ ਜਿਹੜਾ ਸੀਗਾ, ਉਹਨੇ ਵੀ ਇੱਕ ਬੜੇ ਵੱਡੇ ਜਿਹੜਾ ਸਭ ਬੰਬੇ ਦਾ ਸਭ ਤੋਂ ਵੱਡਾ ਪੁਜਾਰੀ ਸੀਗਾ, ਉੱਤੇ ਕੀਤਾ, ਪਰ ਵੇਖ ਲਓ ਉੱਤੇ ਤੇ ਹਮਲਾ ਨਹੀਂ ਹੋਇਆ ਗੁਰੂ ਨਾਨਕ ਸਾਹਿਬ ਤੇ।
ਹਾਂਜੀ ਆਹ ਆਹਾ ਉਹ ਤੇ ਹਮਰਾ ਲੋ ਅੰਗਰੇਜ਼ ਬੜੇ ਸਭ
ਇਹਦਾ ਮਤਲਬ ਕਿ ਬੜੇ ਜਿਹੜੇ ਪੰਡਤ ਵੀ ਸੀ ਜਾਂ ਸਿੱਧ ਵੀ ਸੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਵਿਚਾਰ ਨਹੀਂ ਮਿਲਦੇ, ਅੰਦਰੋਂ ਨਿਰਮਲ ਸੀ ਉਹ।
ਤਾਂ ਫਿਰ ਉਹਦੇ ਚ ਵੇਖੋ ਇੱਕ ਗੱਲ ਕਿੱਡੀ ਕਮਾਲ ਦੀ ਹੈ।
ਹਾਂ।
ਹੁੰਦਾ ਜੀ ਮਰਵਾ ਦਈਏ ਕਰਸਨਦਾਸ ਨੂੰ, ਹੁੰਦਾ ਜੇ ਮਰਵਾਤਾ ਤੇ ਉਹ ਉਹਨੇ ਉਹਨੇ ਸ਼ਹੀਦ ਬਣ ਜਾਣਾ, ਇਸ ਕਰਕੇ ਉਹਨੂੰ ਮਰਵਾਉਣਾ, ਉਹ ਨਾਂ ਮੇਰਾ ਲੱਗਣਾ, ਕਹਿੰਦਾ ਮੇਰਾ ਨਾਂ ਲੱਗੂਗਾ ਜੇ ਜੇ ਕਿੱਡੀ ਵੱਡੀ ਗੱਲ ਉਹਨੂੰ ਉਹ ਸਮਝ ਵਾ।
ਹੂੰ ਕਹਿੰਦਾ ਨਹੀਂ। ਹੂੰ ਹੂੰ ਕਿੱਦਾਂ ਹੂੰ
ਇੱਥੇ ਤੇ ਮਿੰਟ ਲਾਉਂਦੇ ਜਿਹੜਾ ਬੰਦਾ ਜੇ ਕੋਈ ਕਿਸੇ ਵਿਚਾਰਧਾਰਾ ਨੂੰ ਨਹੀਂ ਮੰਨਦਾ, ਮਾਰਨ ਤੱਕ ਆਉਂਦੇ ਆ।
ਹੂੰ
ਖੁੱਲ੍ਹਾ ਹੋਣਾ ਜਿਹਦਾ ਵਿਚਾਰ। ਗੁਰੂ ਸਾਹਿਬ ਵੇਲੇ ਤੇ ਵੀ ਕਿਸੇ ਨਾਲ ਨਹੀਂ ਵਿਚਾਰ ਮਿਲਦੇ, ਤੁਸੀਂ ਆਪਣੇ ਰਾਹ ਪਾਈ ਆਪਣੇ ਆਪਣੇ ਰਾਹ।
ਯਾ ਤੁਸੀਂ ਵੇਖਣਾ ਕਿ ਹਿਟਲਰ ਦੀ ਬੜੀ ਫੋਟੋ ਮਸ਼ਹੂਰ ਹੁੰਦੀ ਆ।
ਹਾਂ ਹਾਂ
ਹਿਟਲਰ ਆਪਣਾ ਸਾਈਨ ਇਦਾਂ ਕਰਕੇ ਜਿਹੜਾ ਉਹਦਾ ਸਲੂਟ ਆ ਖੜਾ ਵਾ, ਸਾਰੇ ਬੰਦੇ ਖੜੇ, ਉਹਨਾਂ ਚੋਂ ਇੱਕ ਬੰਦਾ ਆ ਜਿਹਨੇ ਨਹੀਂ ਕੀਤਾ, ਉਹ ਤਾਂ ਅੱਜ ਵੀ ਨਾਂ ਚੱਲਦਾ ਦੁਨੀਆ ਦਾ।
ਹਾਂਜੀ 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 ਹਾਂ ਹਾਂਜੀ ਸਰ ਹਾਂ
ਇੱਕ ਬੰਦਾ, ਹਾਲੇ ਕਿ ਮੌਤ ਦੀ ਸਜ਼ਾ ਸੀ, ਉਹ ਨਹੀਂ ਕੀਤਾ ਉਹਨੇ, ਤੇ ਪਰ ਉਹ ਉਹਨੇ ਵੇਖ ਲਓ ਇੱਕ ਬੰਦਾ ਹੈ ਸੀ ਯਾਨੀ ਕਿ।
ਹਾਂ ਮੌਜ ਨਹੀਂ ਕੀਤਾ, ਬਸ ਗੱਲ ਤੇ ਫਿਰ
ਸੋ ਇਹਦਾ ਮਤਲਬ ਕਿ ਟਾਈਮ ਟਾਈਮ ਤੇ ਬੰਦੇ ਹੁੰਦੇ ਰਹਿੰਦੇ, ਚਾਹੇ ਕਰਸਨ ਦਾਸ ਸੀ, ਭਗਤ ਕਬੀਰ ਜੀ ਸੀ, ਬਾਬਾ ਫਰੀਦ ਜੀ, ਆਪਣੇ ਗੁਰੂ ਨਾਨਕ ਸਾਹਿਬ ਜਾਂ ਠੀਕ ਆ।
ਬਿਲਕੁਲ ਬਿਲਕੁਲ ਸਹੀ ਗੱਲ ਸਹੀ ਗੱਲ ਸਹੀ ਗੱਲ ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਬਹੁਤ ਧੰਨ ਧੰਨਵਾਦ ਆਪਣੇ ਧੂੰਦਾ ਸਾਹਿਬ, ਤੁਹਾਨੂੰ ਪੰਜ ਮਿੰਟ ਕਿਹਾ ਸੀ, ਤੁਹਾਡੇ ਕੋਲ ਸਮਾਂ ਇੱਕ ਘੰਟਾ ਲੈ ਲਿਆ।
ਨਹੀਂ ਕੋਈ ਨਹੀਂ, ਚਲੋ ਚਲੋ ਕੋਈ ਨਹੀਂ ਕੋਈ ਨਹੀਂ, ਹਾਂ
ਤੇ ਇਦਾਂ ਮੁਲਾਕਾਤ ਕਦੀ ਕਦੀ ਹੁੰਦੀ ਜਦੋਂ ਤੁਸੀਂ ਆਏ ਜੇ ਹੁਣ।
ਕੋਈ ਨਹੀਂ ਕੋਈ ਨਹੀਂ, ਹਾਂ ਚਲੋ ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।